ਰੇਲਵੇ ਰੋਡ ਦਾ ਐਸਟੀਮੇਟ ਬਣਾਓ, ਪਰ ਪ੍ਰੋਪਰ ਤਰੀਕੇ ਨਾਲ, ਪਹਿਲਾਂ ਵਾਂਗ ਨਾ ਹੋਵੇ।
ਸੀਮਟ ਦੀ ਬਣਨੀ ਚਾਹੀਦੀ ਉਹ ਕੰਕਰੀਟ ਦੀ
ਪਹਿਲਾਂ ਵਾਂਗ ਨਾ ਹੋਵੇ, ਮੇਰੀ ਬੇਨਤੀ ਆ। ਸੈਂਟਰ ਦੇ ਵਿੱਚ ਕੰਕਰੀਟ ਲਾਓ, ਸਾਈਡਾਂ ਤੇ ਦੋ ਵਾਟਰ ਸਪਲਾਈ ਦੀਆਂ ਵੱਖਰੀਆਂ ਲਾਈਨਾਂ ਪਾਓ।
ਲਾਈਨਾਂ ਲਾਓ ਉਹਦੀਆਂ।
ਡੀਆਈ ਜੁਆਇੰਟ ਬਹੁਤ ਪੁਰਾਣੀ ਲਾਈਨ ਪਈ ਹੋਈ ਆ, ਉਹ ਖਰਾਬ ਹੋ ਗਈ ਆ, ਬਾਰ-ਬਾਰ ਲੀਕੇਜ ਹੁੰਦੀ ਆ, ਸੜਕ ਟੁੱਟ ਜਾਂਦੀ ਆ।
ਅੱਜ
ਸਾਈਡਾਂ ਤੇ ਦੋ ਵਾਟਰ ਸਪਲਾਈ ਦੀਆਂ ਲਾਈਨਾਂ ਲਾਓ, ਉੱਥੇ ਇੰਟਰਲੋਕਿੰਗ ਟਾਇਲ ਲਾਓ ਤਾਂ ਕਿ ਲੋਕ ਕਨੈਕਸ਼ਨ ਲੈਣ ਤੇ।
15
ਤੁਹਾਡੀ ਤਾਂ ਇਨਕੁਆਰੀ ਚੱਲਦੇ ਆ, ਕਿਉਂਕਿ ਸੜਕ ਤੇ ਹੋਇਆ ਸੀ ਘਪਲਾ, 16 ਲੱਖ 10 ਹਜ਼ਾਰ ਰੁਪਏ ਅਸੀਂ ਤੁਹਾਨੂੰ ਵਾਪਸ ਲਿਆ ਕੇ ਦਿੱਤਾ। ਉਹ ਸੜਕ ਤੇ ਜਿਹਦੀ ਜ਼ਿੰਮੇਵਾਰੀ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਲੀਡਰ ਆ, ਉਹਦੀ ਫਿਕਸ ਕਰੋ, ਪਰ ਉਹਨੂੰ ਪਰੇ ਰੱਖ ਕੇ ਲੋਕਾਂ ਨੂੰ ਰਿਲੀਫ ਦਿਓ। ਸ਼ਹਿਰ ਦੀ ਮੇਨ
ਕਿੰਨੇ ਹਜ਼ਾਰ ਪ੍ਰਧਾਨ ਜੀ ਕਹਿੰਦੇ ਜਮ੍ਹਾਂ ਹੋ ਗਿਆ, ਹੋ ਗਿਆ।
ਵਾਪਸ ਆਏ ਆ ਜੀ।
ਹੁਣ ਉਹ ਪਾਵਰ ਹੈਗੀ ਆ 1 ਕਰੋੜ 87 ਲੱਖ ਦੀ ਚੀਫ ਇੰਜੀਨੀਅਰ ਕੋਲ, ਸਾਡੇ ਕੋਲ ਉਹਦੀ ਪਾਵਰ ਨਹੀਂ। ਜਦੋਂ ਉਹਦੇ ਕੋਲ ਚਿੱਠੀ ਜਾਣੀ, ਉਹਨੇ ਕਹਿਣਾ ਪਹਿਲਾਂ ਕੀ ਕੀਤਾ ਆਪਾਂ। ਇਹਦੇ ਲਈ ਹੱਲ ਆਪਾਂ ਬੈਠ ਕੇ ਇੱਕ ਕਮੇਟੀ ਬਣਾ ਲਓ, ਬੈਠ ਕੇ ਇਹਦਾ ਹੱਲ ਕਰ ਲਓ। ਆਪਾਂ ਚੰਡੀਗੜ੍ਹ ਜਾਈਏ ਐਸਟੀਮੇਟ ਲੈ ਕੇ।
ਨਹੀਂ ਨਹੀਂ, 2 ਮਿੰਟ, 2 ਮਿੰਟ, ਨਾ ਜੀ, ਨਾ ਨਾ ਨਾ, ਅਸੀਂ ਤੁਹਾਡੇ ਨਾਲ ਬਿਲਕੁਲ ਨਹੀਂ ਸਹਿਮਤ।
ਨਹੀਂ ਨਹੀਂ ਪ੍ਰਧਾਨ ਜੀ, ਏਦਾਂ ਨਹੀਂ ਗੱਲ ਸੁਣਿਆ ਕਰੋ ਕਿਸੇ ਦੀ, ਸੁਣਨ ਦਾ ਮਾਦਾ ਰੱਖੋ, ਮਾਦਾ ਰੱਖੋ।
ਅਸੀਂ ਲਾਰੇ ਨਾ ਨਾ, ਕੋਈ ਇਦਾਂ ਦੇ ਲੋਲੀਪੌਪ ਨਹੀਂ ਲੈਣੇ। ਤੁਸੀਂ ਬਣਾਓ ਰੇਲਵੇ ਰੋਡ ਦਾ ਐਸਟੀਮੇਟ।
ਤੁਸੀਂ
ਇੱਕ ਮਿੰਟ ਸੁਣੋ,
ਇੰਨਾ ਚਿਰ ਹੋ ਗਿਆ ਸੁਣਦੇ
ਤਾਂ ਇੱਥੇ ਕਮੇਟੀ ਆਉਨੇ ਨਾ,
ਸੁਣੋ ਗੱਲ,
ਨੂੰ ਤੁਹਾਨੂੰ।
ਆਪਾਂ ਰੇਲਵੇ ਰੋਡ ਤੇ ਨਹੀਂ ਜਾਂਦੇ ਨਾ।
ਸੁਣੋ ਗੱਲ। ਆਪਾਂ ਜਾਂਦੇ ਆ, ਜਾਂਦੇ ਹਾਂ, ਕਿਉਂ ਨਹੀਂ ਜਾਂਦੇ?
ਆਪਾਂ ਕਿੱਥੋਂ ਜਾਂਦੇ ਆਪਾਂ?
ਕਿਉਂ ਨਹੀਂ ਜਾਂਦੇ?
ਕਦੋਂ ਜਾਂਦੇ ਆ? ਤੇ ਜਿੱਥੋਂ ਅਸੀਂ ਦਿਹਾੜੀਦਾਰ ਜੀ ਲੰਘਦੇ, ਅਗਲੇ ਸਾਨੂੰ ਐ ਰੋਕ ਕੇ ਖੜ ਜਾਂਦੇ।
ਕਿਉਂ ਨਹੀਂ ਜਾਂਦੇ ਆਪਾਂ? ਇੱਕ ਇੱਕ ਮਿੰਟ ਪਹਿਲਾਂ ਗੱਲ
ਮੈਂ
ਦੱਸੋ ਕਿਆ ਕਰੀਏ?
ਸੁਣੋ, ਤੁਸੀਂ ਗੱਲ ਦਾ ਮਤਲਬ ਹੀ ਨਹੀਂ ਸਮਝਦੇ।
ਕਿਹਾ ਜੀ ਤੁਸੀਂ, ਮੈਂ ਕਿਹਾ ਜੀ ਚਾਹੇ ਇਸ ਸੜਕ ਬਾਰੇ ਸੀਐਮ ਸਾਹਿਬ ਨਾਲ ਗੱਲ ਕਰਨੀ ਪਵੇ।
ਕਰੋ ਫਿਰ, ਕਰੋ, ਕਰੋ ਤਾਂ ਸਹੀ ਗੱਲ ਤਾਂ ਕਰੋ,
ਨਹੀਂ ਨਹੀਂ ਨਹੀਂ, ਤੁਸੀਂ ਸਾਨੂੰ ਐਸਟੀਮੇਟ ਬਣਾ ਕੇ ਦਿਓ, ਮੈਂ ਲੈ ਕੇ ਜਾਂਦਾ। ਐਸਟੀਮੇਟ ਮੈਂ ਲੈ ਕੇ ਜਾਂਦਾ,
ਗੱਲ ਤਾਂ ਕਰੋ ਪਹਿਲਾਂ।
ਨਹੀਂ, ਉਹ ਪੈਸੇ ਤੁਸੀਂ ਉਹ ਇੱਕ ਮਿੰਟ ਠਹਿਰੋ, ਤੁਸੀਂ ਪੈਸੇ ਮੈਂ ਦਿੰਨਾ ਜੀ ਸਾਡੇ
ਦਿਓ।
ਮੈਂ ਦੇਖੋ, ਮੈਂ ਰੇਲਵੇ ਰੋਡ ਨਹੀਂ ਬਣਾਈ, ਮੈਂ ਦੂਜੀ ਗੱਲ, ਜਦੋਂ
ਸੜਕ ਲਈ। ਤੁਸੀਂ ਬਣਾਓ, ਮੈਨੂੰ ਬਾਅਦ ਚੋਂ ਪੈਸੇ ਦੇ ਦਿਓ, ਮੈਂ ਪੈਸੇ ਦਿੰਨਾ। ਤੋ ਮੇਰੀ ਗੱਲ ਸੁਣੋ, 50 ਲੱਖ ਲੱਗਦਾ ਸਰ, ਮੈਂ ਦਿੰਨਾ, ਮੈਂ ਦਿੰਨਾ।
50 ਨਹੀਂ, 1.5, 1.75 ਕਰੋੜ ਰੁਪਏ ਲੱਗਣਾ,
ਭਾਜੀ 1.5 ਕਰੋੜ ਤੋਂ ਉੱਪਰ ਰੁਪਈਏ ਲੱਗਣੇ ਆ,
ਤੁਸੀਂ ਮੈਨੂੰ ਬਾਅਦ ਚੋਂ ਪੈਸੇ ਦੇ ਦਿਓ।
ਬਾਅਦ ਚ ਦੇ ਦੇਵਾਂਗੇ।
ਤੁਸੀਂ ਗੱਲ ਜਾਂ ਸਮਝ ਨਹੀਂ।
ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਨਾ ਕੋਈ ਵਾਰਡ ਦੇ ਸ਼ਹਿਰ ਦੇ ਟੈਂਡਰ ਲੱਗਣ ਚਾਹੇ ਨਾ ਲੱਗਣ, ਇੱਕ ਸਾਡੇ ਸ਼ਹਿਰ ਦੀ ਰੇਲਵੇ ਰੋਡ ਦੀ ਮੇਨ ਸੜਕ ਆ। ਤੁਸੀਂ ਦੇਖੋ ਸਾਰੇ, ਚਾਹੇ ਲੁਧਿਆਣੇ ਕੋ ਆਉਂਦਾ, ਚਾਹੇ ਕਿਤੋਂ ਕੋ ਆਉਂਦਾ ਆ, ਤੁਸੀਂ ਪਹਿਲਾਂ ਸਟੇਸ਼ਨ ਤੇ ਜਾ ਕੇ ਦੇਖੋ ਵੀ ਕੀ ਹਾਲਾਤ ਆ ਉੱਥੇ, ਬਚਣ ਦੇ ਕੋਈ ਹਾਲਾਤ ਹੈਗੇ, ਮੈਨੂੰ ਦੱਸੋ। ਫਿਰ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਉਹਦੇ ਟੈਂਡਰ ਦਾ ਦੱਸੋ ਕਿਆ ਕਿੱਦਾਂ
ਮੱਖਣ ਜੀ, ਕਰਿਆਮ ਫਾਟਕ ਤੱਕ ਕਰ ਲਿਓ, ਕਰਿਆਮ ਰੋਡ,
ਫਾਟਕ ਤੱਕ, ਫਾਟਕ ਤੱਕ ਕੀ ਕਰ ਲਓ, ਫਾਟਕ ਤੋਂ ਹੀ ਲੈ ਲਓ ਤੁਸੀਂ, ਸਾਰੇ ਲੈ ਲਓ।
ਕਰਿਆਮ ਰੋਡ ਫਾਟਕ
ਸਾਰਾ
ਨਹੀਂ
ਤੱਕ ਕਰ ਲਓ।
ਟੁੱਟਿਆ ਪਿਆ ਉਹ ਸੜਕ, ਉਹਦੇ ਨਾਲ ਤਾਂ ਅਸੀਂ ਵੀ ਸਹਿਮਤ ਆ ਨਾ।
ਨਹੀਂ, ਥੋੜੇ, ਇੱਕ ਮਿੰਟ ਜੀ, ਥੋੜੇ ਦਿਨ ਪਹਿਲਾਂ ਐਮਈ ਸਾਹਿਬ ਤੁਸੀਂ ਦੱਸੋ।
ਕੱਲ ਵੀ ਇੱਕ ਦੋ ਸਕੂਟਰ ਤੇ ਡਿੱਗੇ ਹੋਏ।
ਇੱਕ ਮਿੰਟ ਜੀ, ਇੱਕ ਮਿੰਟ ਗੱਲ।
ਹਾਂਜੀ।
ਤੁਹਾਡੇ ਦਫ਼ਤਰ 'ਚ 4-5 ਦਿਨ ਪਹਿਲਾਂ ਡਾਕਟਰ ਸਾਹਿਬ ਵੀ ਆਏ, ਮੈਂ ਵੀ ਆਇਆ। ਮੈਂ ਕਿਹਾ ਜੀ ਰੇਲਵੇ ਰੋਡ ਦਾ ਇੱਧਰਲੀ ਤੁਸੀਂ ਕੋਈ ਬਹਾਨਾ ਮਾਰਦੇ ਆ, ਠੇਕੇਦਾਰ ਨੂੰ ਬੁਲਾ ਲਓ। ਉੱਦਾਂ ਤਾਂ ਇੱਥੇ ਹਰ ਕੰਮ ਕੰਡੀਸ਼ਨਾਂ ਤੇ ਹੁੰਦਾ, ਜਿਹੜਾ ਕੰਮ ਕੋਈ ਮਾਣਯੋਗ ਮੈਂਬਰ ਕਹਿ ਦਿੰਦਾ ਉਹਦਾ ਕੰਮ ਕਿਉਂ ਨਹੀਂ ਹੁੰਦਾ?
ਆ ਕਟੇਸ਼ਨ ਵਾਲੇ ਜੇਈ ਸਾਹਿਬ,
ਠੇਕੇਦਾਰ ਨੇ ਮਾੜਾ ਕੰਮ ਕੀਤਾ, ਪਰਚਾ ਦਰਜ ਕਿਉਂ ਨਹੀਂ ਹੁੰਦਾ ਉੱਤੇ?
ਬੁਲਾਓ ਇਹਨੂੰ
ਕਟੇਸ਼ਨ ਵਾਲੇ ਜੇਈ ਸਾਹਿਬ ਖੜੇ ਹੋ ਜਰਾ।
ਸਟੇਸ਼ਨ ਵਾਲੇ ਸਰ, ਮੈਂ ਕਦੋਂ ਨਾ ਕੀਤੀ ਹੈ ਸਰ?
ਫਿਰ ਉੱਥੇ ਕੰਮ ਕਿਉਂ ਨਹੀਂ ਹੋਇਆ?
ਕੰਮ ਨਹੀਂ ਹੋਇਆ।
ਤੁਹਾਡੇ ਨਾਲ ਇੱਕ ਮਿੰਟ ਅੱਗੇ ਆਓ, ਤੁਹਾਡੇ ਨਾਲ
ਮੇਰੀ ਵੀ ਤੁਹਾਡੇ ਨਾਲ ਗੱਲ ਹੋਈ ਸੀ ਕਿ ਤੁਸੀਂ ਮੈਨੂੰ ਕਿਹਾ ਸੀ ਵੀ ਮੌਕਾ ਦੇਖ ਕੇ ਕੱਲ੍ਹ ਹੀ ਕੰਮ ਸ਼ੁਰੂ ਕਰਾ ਦਿੰਦਾ।
ਹਾਂਜੀ ਹਾਂਜੀ, ਠੇਕੇਦਾਰ ਨੂੰ ਕਹਿ ਤਾ ਜੀ, ਉਹ ਕਹਿੰਦਾ।
ਕਰਿਆਮ ਰੋਡ ਫਾਟਕ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ
ਬੁਲਾਓ ਠੇਕੇਦਾਰ ਨੂੰ ਇੱਥੇ ਬੁਲਾਓ,
ਤੁਸੀਂ ਪਹਿਲਾਂ
ਮੇਰੀ ਤੁਹਾਡੇ ਨਾਲ ਪਰਸਨਲ ਗੱਲ ਹੋਈ ਆ ਔਰ
ਉਧਰ ਬੈਠਾ, ਉਹਨੂੰ ਬੁਲਾਓ।
ਰੇਲਵੇ ਸਟੇਸ਼ਨ ਦਾ ਹਾਲ ਤਾਂ ਦੇਖੋ ਜਾ ਕੇ।
ਤੁਸੀਂ ਅਜੇ ਤੱਕ ਠੇਕੇਦਾਰ ਨੂੰ ਹਦਾਇਤ ਨਹੀਂ ਕੀਤੀ ਕਿ
ਉਹ
ਮੈਂ ਕਹਿੰਦਾ
ਉਹਦੀ ਰਿਪੇਅਰ ਕਰੋ।
ਸਾਡਾ ਸ਼ਹਿਰ ਆ, ਨਵਾਂ ਸ਼ਹਿਰ ਲੱਗਦਾ ਉਹ।
ਪਿੰਡ ਦੀਆਂ, ਮੇਰੀ ਗੱਲ ਸੁਣੋ ਜੀ, ਪਿੰਡ ਦੀ ਕੋਈ ਬੰਨਾ ਜਿਹੜਾ ਖੇਤਾਂ ਨੂੰ ਜਾਂਦਾ ਉਹ ਵੀ ਖਰਾ ਆ ਰੇਲਵੇ ਰੋਡ ਨਾਲੋਂ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਆ ਸਾਡਾ।
ਅਸੀਂ ਨਹੀਂ ਦੇਖਣਾ। ਪਹਿਲੇ ਇੱਕ ਮਿੰਟ, ਇਨਕੁਆਰੀ ਚੱਲਦੀ ਆ, ਉਹਦੀ ਮੂਵੀ ਬਣਾ ਲਓ, ਇਨਕੁਆਰੀ ਉਹਨਾਂ ਫੇਸ ਕਰੋ।
ਕਹਿ ਦੋ ਸਰ,
ਸੜਕ ਦਾ ਦੱਸੋ ਤੁਸੀਂ ਕਦੋਂ ਹੱਲ ਕਰਨਾ ਆ?
ਸੜਕ ਪਹਿਲਾਂ ਬਣਨੀ ਚਾਹੀਦੀ, ਆਪਾਂ ਬਾਹਰ ਚੱਲੇ ਆ।
ਲੋਕੀ ਗਾਲਾਂ ਕੱਢਦੇ ਆ ਧੜੀ ਧੜੀ ਦੀਆਂ।
ਨਹੀਂ, ਗਾਲਾਂ ਹੀ ਕੱਢਣੀਆਂ, ਲੰਘੇ ਨਹੀਂ ਹੁੰਦਾ ਉੱਥੋਂ, ਸਕੂਟਰ ਵੀ ਨਹੀਂ ਲੰਘਦਾ ਹੈਗਾ, ਪਾਣੀ ਦਾ
ਮੈਨੂੰ ਬਾਕੀ ਮੀਟਿੰਗ ਨਾਲ ਕੋਈ ਮਤਲਬ ਨਹੀਂ, ਮੈਨੂੰ ਰੇਲਵੇ ਰੋਡ ਦੀ ਸੜਕ ਦੱਸੋ ਤੇ ਤੁਸੀਂ ਬਣਾਣੇ ਠੀਕ ਆ, ਨਹੀਂ ਤਾਂ ਮੈਂ ਵੀ ਬਾਹਰ ਚੱਲਿਆ ਜੀ।
ਹਾਲਤ ਖਰਾਬ ਹੈ ਉਹਦੀ ਤਾਂ।
ਉਹਦਾ ਮੈਨੂੰ ਦੱਸ ਦਿਓ ਤਾਂ ਮੀਟਿੰਗ ਦੇ ਵਿੱਚ ਬੈਠਣਾ, ਆਪਾਂ ਬਾਹਰ ਚੱਲੇ।
ਕਿਹਦਾ ਜੀ?
ਰੇਲਵੇ ਰੋਡ ਵਾਲਾ।
ਰੇਲਵੇ ਰੋਡ ਦਾ ਐਸਟੀਮੇਟ ਬਣਾ ਲਓ ਜੀ।
ਬਾਕੀ ਸ਼ਹਿਰ ਦੇ ਟੈਂਡਰ ਲੱਗਣ ਚਾਹੇ ਨਾ ਲੱਗਣ।
ਐਕਸੀਅਨ ਸਾਹਿਬ, ਰੇਲਵੇ ਰੋਡ ਦਾ ਐਸਟੀਮੇਟ ਬਣਾਓ, ਪਰ ਪ੍ਰੋਪਰ ਤਰੀਕੇ ਨਾਲ, ਪਹਿਲਾਂ ਵਾਂਗ ਨਾ ਹੋਵੇ।
ਸੀਮਟ ਦੀ ਬਣਨੀ ਚਾਹੀਦੀ ਉਹ
ਪਹਿਲਾਂ ਵਾਂਗ ਨਾ ਹੋਵੇ। ਮੇਰੀ ਬੇਨਤੀ ਆ, ਸੈਂਟਰ ਦੇ ਵਿੱਚ ਕੰਕਰੀਟ ਲਾਓ, ਸਾਈਡਾਂ ਤੇ ਦੋ ਵਾਟਰ ਸਪਲਾਈ ਦੀਆਂ ਵੱਖਰੀਆਂ ਲਾਈਨਾਂ ਪਾਓ।
ਲਾਈਨਾਂ ਲਾਓ।
ਡੀਆਈ ਜੁਆਇੰਟ ਬਹੁਤ ਪੁਰਾਣੀ ਲਾਈਨ ਪਈ ਹੋਈ ਆ, ਉਹ ਖਰਾਬ ਹੋ ਗਈ ਆ, ਬਾਰ-ਬਾਰ ਲੀਕੇਜ ਹੁੰਦੀ ਆ, ਸੜਕ ਟੁੱਟ ਜਾਂਦੀ ਆ। ਸਾਈਡਾਂ ਤੇ ਦੋ ਵਾਟਰ ਸਪਲਾਈ ਦੀਆਂ ਲਾਈਨਾਂ ਲਾਓ, ਉੱਥੇ ਇੰਟਰਲੋਕਿੰਗ ਟਾਇਲ ਲਾਓ ਤਾਂ ਕਿ ਲੋਕੀ ਕਨੈਕਸ਼ਨ ਲੈਣ ਤੇ ਕੰਕਰੀਟ ਟੁੱਟੇ ਨਾ ਦੋਨਾਂ ਪਾਸੇ।
ਅੱਜ 15 ਦਿਨ ਹੋ ਗਏ ਆ ਸਟੇਸ਼ਨ ਦੇ ਉੱਤੇ ਉਹ ਸੀਵਰੇਜ ਉਹਦਾ ਪਾਣੀ
ਮੇਰੀ ਬੇਨਤੀ ਆ ਕਿ ਟੈਕਨੀਕਲ ਤੁਸੀਂ ਆ, ਤੁਸੀਂ ਟੈਕਨੀਕਲੀ ਦੇਖਣਾ, ਸਾਡੀ ਤਾਂ ਇੰਨੀ ਕੁ ਰਿਕੁਐਸਟ ਆ ਉਹਦੇ ਹਿਸਾਬ ਨਾਲ। ਹਾਂ, ਉੱਪਰੋਂ ਟਰਾਲੇ ਜ਼ਰੂਰ ਲੰਘਦੇ ਆ ਵੱਡੇ ਵੱਡੇ, ਉਹਦੇ ਹਿਸਾਬ ਨਾਲ ਉਹਦੀ ਸਟਰੈਂਥ ਜਿਹੜੀ ਲੈ
ਵਾਟਰ ਸਪਲਾਈ ਲੀਕ ਹੁੰਦੇ ਨੂੰ ਤਾਂ ਅੱਜ 15 ਦਿਨ ਹੋ ਗਏ, ਉਹ ਟੋਆ ਪੱਟੇ ਨੂੰ 7 ਦਿਨ ਹੋ ਗਏ ਉੱਥੇ।
ਨਹੀਂ, ਮੱਖਣ ਜੀ, ਇੱਕ ਗੱਲ ਹੋਰ ਵੀ ਹੈ। ਨਹੀਂ, ਇਹ ਤਾਂ ਇਹਨੂੰ ਦਾ ਜਿਹੜਾ ਐਸਟੀਮੇਟ ਹੈ ਜਾਂ ਉਹਦਾ ਹੈਗਾ ਲੰਬਾ ਕੰਮ, ਹਾਲ ਦੀ ਘੜੀ ਜਿਹੜਾ ਪੈਚ ਵਰਕ ਦਾ ਘੱਟੋ ਘੱਟ।
ਨਹੀਂ, ਪੈਚ ਵਰਕ ਨਹੀਂ ਕਰਾਉਣਾ ਹੈਗਾ।
ਰੇਲਵੇ ਰੋਡ ਤੇ ਤਾਂ ਟਿਕਣਾ ਹੀ ਨਹੀਂ, ਪੈਚ ਵਰਕ ਥੱਲੇ ਹੈ ਕੁਝ ਨਹੀਂ।
ਮੀਟਿੰਗ ਹੋਰ ਰੱਖੋ ਛੇਤੀ।
ਮੱਖਣ ਜੀ, ਬਾਉਂਡ ਕਰੋ 5 7 10 ਦਿਨਾਂ ਦੇ ਵਿੱਚ ਐਸਟੀਮੇਟ ਬਣੇ, ਅਸੀਂ 10 ਦਿਨਾਂ ਬਾਅਦ ਦੁਬਾਰਾ ਮੀਟਿੰਗ
ਮੀਟਿੰਗ ਦੁਬਾਰਾ ਰੱਖੋ। ਮੀਟਿੰਗ ਰੱਖਾਂਗੇ, ਪੈਚ ਵਰਕ ਨਹੀਂ ਕਰਾਉਣਾ ਹੈਗਾ ਹੁਣ ਕੋਈ।
ਤੁਹਾਡੀ ਇੱਕ ਮਿੰਟ, ਤੁਹਾਡੀ ਤਾਂ ਇਨਕੁਆਰੀ ਚੱਲਦੇ ਆ, ਕਿਉਂਕਿ ਸੜਕ ਤੇ ਹੋਇਆ ਸੀ ਘਪਲਾ, 16 ਲੱਖ 10 ਹਜ਼ਾਰ ਰੁਪਏ ਅਸੀਂ ਤੁਹਾਨੂੰ ਵਾਪਸ ਲਿਆ ਕੇ ਦਿੱਤਾ। ਉਹ ਸੜਕ ਤੇ ਜਿਹਦੀ ਜ਼ਿੰਮੇਵਾਰੀ ਆ, ਚਾਹੇ ਕੋਈ ਅਫਸਰ ਆ ਚਾਹੇ ਕੋਈ ਲੀਡਰ ਆ, ਉਹਦੀ ਫਿਕਸ ਕਰੋ, ਪਰ ਉਹਨੂੰ ਪਰੇ ਰੱਖ ਕੇ ਲੋਕਾਂ ਨੂੰ ਰਿਲੀਫ ਦਿਓ। ਸ਼ਹਿਰ ਦੀ ਮੇਨ ਸੜਕ ਆ।
ਦੇਖੋ
ਦੂਜੀ ਸਲੋ ਰੋਡ ਜਾ ਕੇ ਦੇਖ ਲਓ, ਰੋਜ਼ ਲੋਕਾਂ ਦੀਆਂ ਲੱਤਾਂ ਟੁੱਟਦੀਆਂ ਪਈਆਂ, ਤੁਸੀਂ ਅਫਸਰ ਸਾਹਿਬਾਨ ਸੁੱਤੇ ਪਏ ਆ। ਤੁਹਾਨੂੰ ਇੱਧਰ ਜਾ ਕੇ ਦੇਖੋ ਕਲਾਮ ਰੋਡ, ਕੋਈ ਤਾਂ ਸੜਕ ਦੇਖੋ ਸ਼ਹਿਰ ਦੀ। ਇੱਥੇ ਹਾਜ਼ਰੀ ਯਕੀਨੀ ਬਣਾਓ, ਸ਼ਹਿਰ ਦਾ ਸੀਵਰੇਜ ਕਰ ਲਓ, ਸੀਵਰੇਜ ਬੰਦ। ਅੱਜ ਪਤਾ ਸੀ ਕਮੇਟੀ ਦੀ ਮੀਟਿੰਗ ਆ, ਰੋਲਾ ਪਾਉਂਦੇ ਹੋਗੇ। ਅੱਜ 3 ਦਿਨਾਂ ਤੋਂ ਹੁਣ ਜਿਹੜਾ ਠੇਕੇਦਾਰ ਆ ਲਾਈਟ ਵਾਲਾ, ਲਾਈਟ ਵਾਲੇ ਨੂੰ ਵੀ ਸੱਦੋ, ਕੀ ਕਰਦਾ ਉੱਥੇ ਉਹ? ਅੱਜ ਕਿੱਦਾਂ 3 ਦਿਨਾਂ ਦੀਆਂ ਲਾਈਟਾਂ ਠੀਕ ਹੁੰਦੀਆਂ? ਪਿਛਲੇ 2 ਮਹੀਨੇ ਤੋਂ ਕਿਉਂ ਨਹੀਂ ਹੋਈਆਂ ਲਾਈਟਾਂ ਠੀਕ? ਹਰ ਵਾਰੀ ਥੋੜਾ ਸੀ ਬੋਲ ਕੇ ਤੁਹਾਨੂੰ
ਪ੍ਰਧਾਨ ਜੀ, ਜੇਈਆਂ ਤੋਂ ਜਿਹੜਾ ਮਰਜ਼ੀ ਲਿਆਓ, ਆਪਾਂ ਕੁਝ ਨਹੀਂ ਕਹਿਣਾ, ਜੇਈ ਕੁਝ ਨਹੀਂ ਕਰਦੇ ਕੰਮ, ਦੋਨੋਂ ਨਹੀਂ ਕਰਦੇ।
ਨਹੀਂ, ਲਾਈਟਾਂ ਜੇਈ ਨੂੰ ਕਹਿ ਦੋ, ਕਦੋਂ ਕਹਿੰਦੇ ਲਾਈਟਾਂ ਨਹੀਂ ਹੈਗੀਆਂ, ਕਦੇ ਕਹਿੰਦੇ ਸਾਡੇ ਕੋਲ ਤਾਰਾਂ ਨਹੀਂ ਹੈਗੀਆਂ।
15 ਲੈਂਦੇ ਆ।
ਹੁਣ ਇਹ ਲੋਕਾਂ ਦੀ
ਪਹਿਲਾਂ ਇੱਕ ਮਿੰਟ ਜੀ, ਪਹਿਲਾਂ
ਤਾਰਾਂ ਲਾਈਟਾਂ ਨਹੀਂ ਹੈਗੀਆਂ।
ਪਹਿਲਾਂ ਮੇਰੀ ਗੱਲ ਖਤਮ ਹੋ ਲੈਣ ਦਿਓ।
ਦਿੰਦੇ ਨਹੀਂ, ਲੈਂਦੇ ਨੀ, ਛੁੱਟੀਆਂ ਤੋਂ ਆ ਕੇ।
ਚੇਤਰਾਮ ਜੀ, ਇੱਕ ਮਿੰਟ ਜੀ, ਸੇਠੀ ਸਾਹਿਬ, ਪਹਿਲਾਂ ਮੇਰੀ ਗੱਲ ਖਤਮ ਹੋ ਲੈਣ ਦਿਓ।
ਇੱਕ ਮਿੰਟ। ਸਾਡਾ ਹਾਜ਼ਰੀ ਰਜਿਸਟਰ ਲਿਆ ਜਰਾ, ਮੈਂ ਦਿਖਾਣਾ ਜਰਾ ਜੇਈਆਂ ਦੀ
ਜੇ ਇਹਨੂੰ ਪੁੱਛ ਲਓ, ਮੈਂ ਇਹਨਾਂ ਨੂੰ ਜਵਾਬ ਦਿੱਤਾ।
ਭੈਣ ਜੀ, ਪਹਿਲਾਂ ਮੇਰੀ ਗੱਲ ਖਤਮ ਹੋ ਲੈਣ ਦਿਓ।
ਇੱਕ ਮਿੰਟ ਮੱਖਣ, ਇੱਕ ਮਿੰਟ ਰੋਕਿਓ, ਇੱਕ ਮਿੰਟ।
ਕੰਪਲੇਂਟ ਪੈਂਡਿੰਗ ਪਈ ਆ।
ਇੱਕ ਮਿੰਟ ਰੋਕਿਓ, ਰੋਕਿਓ। ਅਸੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਅਸੀਂ ਨਹੀਂ ਕਿਸੇ ਜੇਈ ਨੂੰ ਕਹਿਣਾ। ਈਓ ਸਾਹਿਬ, ਐਮਈ ਤੇ ਐਸਡੀਓ ਸਾਹਿਬ ਬੈਠੇ ਆ, ਇਹ ਮੁੜ ਕੇ ਮੈਨੂੰ ਇਹ ਦੱਸਿਓ ਜਾਵੇ, ਇੱਥੇ ਕੀ ਕੌਣ ਇਹਨਾਂ ਨੂੰ ਛੁੱਟੀ ਦਿੰਦਾ ਤੁਹਾਨੂੰ ਸਾਰਿਆਂ ਨੂੰ, ਕੌਣ ਇਹਨਾਂ ਦੀ ਹਾਜ਼ਰੀ ਲਾਉਂਦਾ? ਜਦੋਂ ਦੇਖ ਲਓ, ਇੱਕ ਜੇਈ ਸਾਹਿਬ ਹੈ ਨਹੀਂ, ਦੂਜਾ ਜੇਈ ਹੈ ਨਹੀਂ, ਐਸਡੀਓ ਹੈ ਨਹੀਂ, ਈਓ ਹੈ ਨਹੀਂ।
ਜੇ ਉੱਪਰ ਸਾਈਨ ਕਰਾਉਣ ਚੱਲ ਜਾਓ, ਮੌਤ ਕਰਾਉਣ, ਉਹ ਵੀ ਹੈ ਨਹੀਂ।
ਨਹੀਂ, ਸਾਨੂੰ ਇਹ ਟਾਈਮ ਫਿਕਸ ਕਰ ਦਿਓ ਅੱਜ ਮੀਟਿੰਗ ਦੇ ਵਿੱਚ ਕਿਹੜੇ 2 ਦਿਨ ਸਾਰੇ ਅਫਸਰ ਸਾਹਿਬਾਨ ਇਸ ਕਮੇਟੀ ਦੇ ਵਿੱਚ ਹਾਜ਼ਰ ਹੋਊਗੇ, ਉਹ ਆਪਾਂ ਫਿਰ ਉੱਪਰੋਂ ਚੈਕਿੰਗ ਕਰਾਵਾਂਗੇ। ਮਾੜੀ ਗੱਲ ਆ ਵੀ ਇੱਥੇ ਏਡੀਸੀ ਸਾਹਿਬ ਆ ਕੇ ਚੈਕਿੰਗ ਕਰਨ, ਮੁੜ ਕੇ ਟੈਲੀਫੋਨ ਕਰਕੇ ਸੱਦਦੇ ਆ ਜੀ ਬਚਾ ਲਓ ਸਾਨੂੰ। ਕਿਉਂ ਬਾਈ?
ਇੱਕ ਮਿੰਟ ਜੀ, ਹੁਣ ਤੁਸੀਂ ਮੈਨੂੰ ਇੱਕ ਟਾਈਮ ਬਾਉਂਡ ਕਰ ਦਿਓ ਜੀ, ਨਹੀਂ ਤਾਂ ਮੈਂ ਦੋਨੇ ਪਾਸੇ ਟਰਾਲੀਆਂ ਆਪਣੀਆਂ ਲਾ ਕੇ ਮੈਂ ਰੋਡ ਬੰਦ ਕਰ ਦੇਣਾ। ਮੇਰੇ ਨਾਲ ਭਾਵੇਂ ਕੋਈ ਲੜੇ ਚਾਹੇ ਕੋਈ ਲੜੇ, ਮੈਨੂੰ ਟਾਈਮ ਬਾਉਂਡ ਕਰ ਦਿਓ ਵੀ ਰੇਲਵੇ ਰੋਡ ਦਾ ਆਪਾਂ ਕਿੱਦਾਂ ਐਸਟੀਮੇਟ ਲਾ ਕੇ ਉਹਦਾ ਸ਼ੁਰੂ ਕਰਾਉਣਾ ਜੀ ਆਪਾਂ।
ਪ੍ਰਧਾਨ ਜੀ, ਆਹ ਹੈਗਾ ਸਾਡਾ ਹਾਜ਼ਰੀ ਰਜਿਸਟਰ।
ਐਸਟੀਮੇਟ ਬਣਾ ਲਓ।
ਜੇ ਸੇਠੀ ਸਾਹਿਬ
ਆ ਜਦੋਂ ਮੈਂ ਉੱਪਰ ਐਬਸੈਂਟ ਲਾਣਾ, ਇੱਕ ਮਿੰਟ, ਉੱਪਰ ਆ ਕੇ ਹਾਜ਼ਰੀ ਲਾ ਜਾਂਦੇ ਆ।
ਜਿੰਨਾ ਚਿਰ ਸ਼ੂਗਰ ਮਿਲ ਚੱਲਦੀ ਉਨਾ ਚਿਰ ਤਾਂ ਹੋਣਾ ਨਹੀਂ ਉਹ।
ਨਹੀਂ, ਫੋਟੋ ਨਹੀਂ, ਲਿਖ
ਉੱਪਰ ਕਿਉਂ ਆ ਗਏ?
ਫੋਟੋ ਖਿੱਚੋ ਤੁਸੀਂ।
ਕੇ ਕਾਰਵਾਈ ਕਰੋ, ਈਓ ਕਰੇ ਕਾਰਵਾਈ।
ਨਹੀਂ, ਈਓ ਸਾਹਿਬ ਨੇ ਕਰਨੀ ਕਾਰਵਾਈ।
ਕਰੋ ਕਰੋ, ਈਓ ਸਾਹਿਬ ਕਾਰਵਾਈ।
ਆਹ ਦੇਖ ਲਓ ਹਾਜ਼ਰੀ ਰਜਿਸਟਰ।
ਮੈਂ ਇਹਨਾਂ ਦੀ ਜਵਾਬਦਾਰੀ ਕੀਤੀ ਸੀ।
ਦੋਨੋਂ ਜੇਈ ਕੋਈ ਕੰਮ ਨਹੀਂ ਕਰਦੇ, ਮੈਂ ਮੂੰਹ ਤੇ ਕਹਿ ਦਿੰਦਾ। ਆ 16 ਲੱਖ ਕਿੰਨੇ ਹਜ਼ਾਰ ਪ੍ਰਧਾਨ ਜੀ ਕਹਿੰਦੇ ਜਮ੍ਹਾਂ ਹੋ ਗਿਆ, ਹੋ ਗਿਆ।
ਵਾਪਸ ਆਏ ਆ ਜੀ।
ਹੁਣ ਉਹ ਪਾਵਰ ਹੈਗੀ ਆ 1 ਕਰੋੜ 87 ਲੱਖ ਦੀ ਚੀਫ ਇੰਜੀਨੀਅਰ ਕੋਲ, ਸਾਡੇ ਕੋਲ ਉਹਦੀ ਪਾਵਰ ਨਹੀਂ। ਜਦੋਂ ਉਹਦੇ ਕੋਲ ਚਿੱਠੀ ਜਾਣੀ, ਉਹਨੇ ਕਹਿਣਾ ਪਹਿਲਾਂ ਕੀ ਕੀਤਾ ਆਪਾਂ। ਇਹਦੇ ਲਈ ਹੱਲ ਆਪਾਂ ਬੈਠ ਕੇ ਇੱਕ ਕਮੇਟੀ ਬਣਾ ਲਓ, ਬੈਠ ਕੇ ਇਹਦਾ ਹੱਲ ਕਰ ਲਓ। ਆਪਾਂ ਚੰਡੀਗੜ੍ਹ ਜਾਈਏ ਐਸਟੀਮੇਟ ਲੈ ਕੇ।
ਨਹੀਂ ਨਹੀਂ, 2 ਮਿੰਟ, 2 ਮਿੰਟ।
ਨਹੀਂ ਨਹੀਂ ਪ੍ਰਧਾਨ ਜੀ, ਏਦਾਂ ਨਹੀਂ ਗੱਲ ਸੁਣਿਆ ਕਰੋ ਕਿਸੇ ਦੀ, ਸੁਣਨ ਦਾ ਮਾਦਾ ਰੱਖੋ, ਮਾਦਾ ਰੱਖੋ।
ਨਾ ਜੀ, ਨਾ ਨਾ ਨਾ, ਅਸੀਂ ਤੁਹਾਡੇ ਨਾਲ ਬਿਲਕੁਲ ਨਹੀਂ ਸਹਿਮਤ। ਅਸੀਂ ਲਾਰੇ ਨਾ ਨਾ, ਕੋਈ ਇਦਾਂ ਦੇ ਲੋਲੀਪੌਪ ਨਹੀਂ ਲੈਣੇ। ਤੁਸੀਂ ਬਣਾਓ ਰੇਲਵੇ ਰੋਡ ਦਾ ਐਸਟੀਮੇਟ, ਹਾਊਸ ਚ ਲਿਆਵਾਂਗੇ ਪਾਸ, ਉੱਪਰ ਜਾ ਕੇ ਗੱਲ ਕਰਾਂਗੇ ਕਿ ਆਹ ਉੱਥੇ ਦਾ ਸੀਨ ਹੈ, ਇਹਦੀ
ਨਹੀਂ,
ਪ੍ਰਧਾਨ ਜੀ, ਹਾਊਸ 'ਚ ਬਾਅਦ ਚ ਆਣਾ, ਪਹਿਲਾਂ ਟੈਕਨੀਕਲ ਸੈਂਕਸ਼ਨ ਹੋਣੀ ਉਹਦੀ।
ਇਨਕੁਆਇਰੀ ਕਰੋ। ਮੈਂ ਕਿਹਾ ਟੈਕਨੀਕਲ ਸੈਂਕਸ਼ਨ ਕਰਾ ਲਓ।
ਕਰਾ ਲਓ
ਕਿਹਨੇ
ਨਹੀਂ,
ਸਰ, ਮੇਰੀ ਗੱਲ
ਕਰਾਣੀ ਆ?
ਉਹਦੀ ਪਾਵਰ ਹੈਗੀ, ਚੀਫ ਇੰਜੀਨੀਅਰ ਕੋਲ
ਸੁਣੋ,
ਨਹੀਂ ਨਹੀਂ, ਮੈਂ ਕਿਹਾ ਕਰਾ ਲਾਂਗੇ।
ਪਾਵਰ ਉਹਦੀ।
ਮੇਰੀ ਇੱਕ ਬੇਨਤੀ ਸੁਣੋ,
2 ਮਿੰਟ ਚੁੱਪ ਕਰੋ ਡਾਕਟਰ ਸਾਹਿਬ।
ਯਾਰ ਜੇ ਏਦਾਂ ਕਰਨਾ ਨਾ, ਫਿਰ ਤਾਂ ਗੱਲ ਹੀ ਨਹੀਂ,
ਐਸਟੀਮੇਟ ਬਣਾਓ।
ਮੈਂ ਕਹਿੰਦਾ ਜੀ ਤੁਸੀਂ ਨਹੀਂ ਨਹੀਂ, ਤੁਸੀਂ ਨਹੀਂ, ਤੁਸੀਂ ਛੱਡੋ ਜੀ।
ਕੰਮ ਹੀ ਨਹੀਂ ਹੋਣਾ ਫਿਰ ਏਦਾਂ। ਫਿਰ ਨਹੀਂ ਏਦਾਂ ਕਰਨਾ, ਆਪਾਂ ਸੁਣਨੀ ਨਹੀਂ ਗੱਲ ਕਿਸੇ ਦੀ।
ਇਹ ਜੇ ਉੱਪਰੋਂ ਇਤਰਾਜ਼ ਲੱਗੂਗਾ, ਉਹਦਾ ਬਾਅਦ ਦੀ ਗੱਲ ਆ।
ਸੁਣਨ ਦੇ ਮਾਦੇ ਰੱਖੋ ਪ੍ਰਧਾਨ ਜੀ, ਗੱਲ ਸੁਣੋ।
ਇਹ ਮੈਂ ਸਰਕਾਰ ਜ਼ਿੰਮੇਵਾਰ ਹੋਊਗੀ, ਇਹ
ਦੋ ਨਹੀਂ ਨਹੀਂ,
ਸੇਠੀ
ਕਰਾਵੇ
ਸਰਕਾਰ ਨਹੀਂ ਉਹ ਚ ਜ਼ਿੰਮੇਵਾਰ।
ਪ੍ਰਧਾਨ ਜੀ, ਨਹੀਂ ਨਹੀਂ,
ਹਾਂ, ਇਨਕੁਆਰੀ
ਸਾਹਿਬ, ਇੱਕ ਮਿੰਟ,
ਗੱਲ ਨਾ ਕਰੋ।
ਚੱਲਦੀ।
ਗੱਲ ਸਹੀ ਹੈ,
ਇੱਕ ਮਿੰਟ ਹੈਰੀ, ਤੁਸੀਂ ਕਹਿੰਦੇ ਸੁਣਨ ਦਾ ਮਾਦਾ ਰੱਖੋ, ਠੀਕ ਹੈ ਨਾ?
ਇੱਕ ਮਿੰਟ ਸੁਣੋ,
ਕਿੰਨਾ ਚਿਰ ਹੋ ਗਿਆ ਸੁਣਦੇ ਨੂੰ ਤੁਹਾਨੂੰ?
ਤੁਸੀਂ ਤਾਂ ਇੱਥੇ ਕਮੇਟੀ ਆਉਨੇ ਨਾ, ਆਪਾਂ ਰੇਲਵੇ ਰੋਡ ਤੇ ਨਹੀਂ ਜਾਂਦੇ ਨਾ।
ਸੁਣੋ ਗੱਲ, ਸੁਣੋ ਗੱਲ। ਆਪਾਂ ਜਾਂਦੇ ਆ, ਜਾਂਦੇ ਹਾਂ, ਕਿਉਂ ਨਹੀਂ ਜਾਂਦੇ?
ਆਪਾਂ ਕਿੱਥੋਂ ਜਾਂਦੇ ਆਪਾਂ?
ਕਿਉਂ ਨਹੀਂ ਜਾਂਦੇ?
ਕਦੋਂ ਜਾਂਦੇ ਆ?
ਕਿਉਂ ਨਹੀਂ ਜਾਂਦੇ ਆਪਾਂ?
ਜਿੱਥੋਂ ਅਸੀਂ ਦਿਹਾੜੀਦਾਰ ਨਹੀਂ ਲੰਘਦੇ, ਅਗਲੇ ਸਾਨੂੰ ਐ ਰੋਕ ਕੇ ਖੜ ਜਾਂਦੇ, ਦੱਸੋ
ਇੱਕ ਮਿੰਟ, ਪਹਿਲਾਂ ਗੱਲ
ਮੈਂ
ਕਿਆ ਕਰੀਏ?
ਸੁਣੋ।
ਕਿਹਾ ਜੀ, ਮੈਂ ਕਿਹਾ ਜੀ, ਚਾਹੇ ਇਸ ਸੜਕ ਬਾਰੇ ਸੀਐਮ ਸਾਹਿਬ ਨਾਲ ਗੱਲ ਕਰਨੀ ਪਵੇ।
ਤੁਹਾਨੂੰ ਗੱਲ ਦਾ ਮਤਲਬ ਹੀ ਨਹੀਂ ਸਮਝਦੇ। ਕਰੋ ਫਿਰ, ਕਰੋ, ਕਰੋ ਤਾਂ ਸਹੀ, ਗੱਲ ਤਾਂ ਕਰੋ ਉਹਦੇ ਨਾਲ, ਗੱਲ ਤਾਂ
ਨਹੀਂ ਨਹੀਂ ਨਹੀਂ, ਤੁਸੀਂ ਸਾਨੂੰ ਐਸਟੀਮੇਟ ਬਣਾ ਕੇ ਦਿਓ, ਮੈਂ ਲੈ ਕੇ ਜਾਂਦਾ। ਐਸਟੀਮੇਟ ਮੈਂ ਲੈ ਕੇ ਜਾਂਦਾ,
ਨਹੀਂ, ਉਹ ਪੈਸੇ ਤੁਸੀਂ
ਕਰੋ ਪਹਿਲਾਂ।
ਦਿਓ।
ਉਹ ਇੱਕ ਮਿੰਟ ਠਹਿਰੋ, ਤੁਸੀਂ ਪੈਸੇ ਮੈਂ ਦਿੰਨਾ ਜੀ ਸਾਡੇ ਸੜਕ ਲਈ, ਤੁਸੀਂ ਬਣਾਓ, ਮੈਨੂੰ ਬਾਅਦ ਚੋਂ ਪੈਸੇ ਦੇ ਦਿਓ, ਮੈਂ ਪੈਸੇ ਦਿੰਨਾ।
ਮੈਂ ਦੇਖੋ, ਮੈਂ ਰੇਲਵੇ ਰੋਡ ਨਹੀਂ ਬਣਾਈ, ਮੈਂ ਰੇਲਵੇ ਰੋਡ ਨਹੀਂ ਬਣਾਈ, ਨਾ ਮੇਰਾ ਉਹਦੇ 'ਚ ਕੋਈ ਪਾਰਟ ਆ।
ਨਹੀਂ, ਤੁਹਾਡੀ ਮੈਂ ਤੁਹਾਡੀ ਗੱਲ ਨਹੀਂ, ਤੁਸੀਂ ਮੈਨੂੰ ਦੱਸੋ,
ਨਹੀਂ, ਹੁਣ ਬਣਾਉਣ ਲਈ ਕਰਦੇ ਆ। ਨਹੀਂ ਨਹੀਂ, ਹੁਣ ਤਾਂ
ਸੁਣੋ ਗੱਲ, ਨਾ
ਮੈਂ ਪੈਸੇ ਦੇ,
ਬਣਾਣੀ ਆ।
ਮੈਂ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਨੰਬਰ ਦੂਜੀ ਗੱਲ, ਜੋ
ਤੁਸੀਂ ਦੱਸੋ, ਮੇਰੀ ਗੱਲ ਸੁਣੋ, 50 ਲੱਖ ਲੱਗਦਾ ਸਰ, ਮੈਂ ਦਿੰਨਾ,
50 ਨਹੀਂ,
ਹੋ ਯਾਰ,
ਮੈਂ ਦਿੰਨਾ,
1.5 ਪੌਣੇ 2 ਕਰੋੜ ਰੁਪਏ ਲੱਗਣਾ,
1.5 ਕਰੋੜ।
ਭਾਜੀ 1.5 ਕਰੋੜ ਤੋਂ ਉੱਪਰ ਰੁਪਈਏ ਲੱਗਣੇ ਆ।
ਤੁਸੀਂ ਮੈਨੂੰ ਬਾਅਦ ਚੋਂ ਪੈਸੇ ਦੇ ਦਿਓ।
ਬਾਅਦ ਚੋਂ ਦੇ ਦੇਵਾਂਗੇ।
ਤੁਸੀਂ ਗੱਲ ਜਾਂ ਨਹੀਂ ਸਮਝਦੇ ਤਾਂ ਫਿਰ ਤੁਹਾਡੀ ਮਰਜ਼ੀ।
ਨਹੀਂ ਨਹੀਂ, ਆਪਾਂ ਹੋਰ ਕਰੀਏ
ਭਾਜੀ ਸੁਣੋ
ਕਰੋ ਕਰੋ, ਗੱਲ ਤਾਂ ਕਰੋ ਤੁਸੀਂ।
ਮੇਰੇ, ਆਪਾਂ ਉਹਦਾ ਐਸਟੀਮੇਟ ਤਾਂ ਬਣਾ ਲਈਏ।
ਭਾਜੀ, ਐਸਟੀਮੇਟ ਬਣਾ ਕੇ ਤੁਹਾਡੇ ਕੋਲ ਤਾਂ ਆਣਾ ਜੇ ਟੈਕਨੀਕਲ ਸੈਂਕਸ਼ਨ ਹੋਵੇ।
ਮੈਂ ਕਹਿੰਦਾ ਜੀ ਤੁਸੀਂ
ਐਸਟੀਮੇਟ ਤਾਂ ਬਣਾ ਦਿਓ,
ਟੈਕਨੀਕਲ ਸੈਂਕਸ਼ਨ ਦੀ ਪਾਵਰ ਹੈ।
ਬਣਾ ਕੇ ਦਿਓ।
ਐਸਟੀਮੇਟ ਬਣਾ ਦਿਓ।
ਉਹ ਚੀਫ ਕੋਲ ਆ।
2 ਮਿੰਟ, ਕੀ ਗੱਲਾਂ? ਇੱਕ ਮਿੰਟ ਸੇਠੀ ਸਾਹਿਬ, ਤੁਸੀਂ ਕਿਉਂ, ਮੈਂ ਤੁਹਾਨੂੰ ਕਹਿੰਦਾ ਪਾਸ ਹੋ ਗਿਆ, ਤੁਸੀਂ ਐਸਟੀਮੇਟ ਬਣਾ ਕੇ ਨਹੀਂ
ਬਣਾ ਕੇ ਭੇਜ ਦਿਓ ਸਰ।
ਪ੍ਰਧਾਨ ਜੀ, ਇਹੋ ਜਿਹੇ ਲੋਲੀਪਾਪ ਫੇਰ ਤੁਸੀਂ ਕਹਿੰਦੇ ਅਸੀਂ ਲੈਣੇ ਨਹੀਂ।
ਕਿਉਂ ਗੱਲ ਤੁਹਾਡੇ
ਤੁਸੀਂ ਗੱਲ ਸੁਣਨ ਦੀ ਕੋਸ਼ਿਸ਼ ਹੀ ਨਹੀਂ ਕਰਦੇ।
ਤੇ ਐਸਟੀਮੇਟ ਤੇ ਹੁਣ ਕਿਸੇ ਨੇ ਉੱਪਰੋਂ ਬਣਾਉਣੇ, ਤੁਸੀਂ ਬਣਾਉਣੇ, ਬਣਾ ਕੇ
ਦਫ਼ਤਰ ਦਾ, ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ। ਤੁਹਾਡੇ ਦਫ਼ਤਰ
ਮੈਡਮ ਜੀ, ਉਹ ਐਸਟੀਮੇਟ ਸੈਂਕਸ਼ਨ ਕਰਨਾ ਚੀਫ ਇੰਜੀਨੀਅਰ ਨੇ।
ਕੱਢ ਦੋ।
ਕਰੇ ਕਰੋ, ਕਰਾ ਲਵਾਂਗੇ, ਕਰਾ ਲਵਾਂਗੇ, ਬੰਦਾ ਹੀ ਆ।
ਉਹ ਤਾਂ ਕਰਨਾ ਮੈਡਮ, ਤੁਸੀਂ ਕਰਾਓਗੇ, ਇਹ ਬੈਠੇ ਨਾ ਕਹੋ,
ਸਾਰੇ ਜਣੇ ਤੋਂ ਚੱਲਾਂਗੇ।
ਜਦ ਤੱਕ ਤੁਸੀਂ ਐਸਟੀਮੇਟ ਦਿਓ ਰੋਹਿਤ ਜੀ ਇਹਨਾਂ ਨੂੰ ਬਣਾ ਕੇ ਸਵੇਰੇ ਦਿਓ ਐਸਟੀਮੇਟ ਸਵੇਰੇ।
ਕਰਾਓ ਇਹਨਾਂ ਨੂੰ।
ਬਸ ਆਪੇ ਉਹੀ ਗੱਲ ਕਰਦੇ ਆ ਨਾ।
ਦੱਸੋ।
ਭਾਜੀ, ਚੀਫ ਇੰਜੀਨੀਅਰ ਨੇ ਉਹ ਪਹਿਲਾਂ ਇਨਕੁਆਰੀ ਦਾ ਫਾਈਨਲ ਪ੍ਰਧਾਨ ਜੀ ਕਰਾ ਲਓ।
ਕਰਾ ਲੈਣੇ।
ਸੇਠੀ ਸਾਹਿਬ, ਅਫਸਰ ਤਾਂ ਤੁਹਾਡੇ ਇਨਕੁਆਇਰੀ ਕਰਦੇ ਨਾ।
ਤਾਂ ਬਣੇ ਜਾਣਾ।
ਮੱਖਣ ਜੀ।
ਤੁਹਾਡੇ ਕਰਦੇ ਨਾ, ਕਰਾ ਲਓ।
ਇੱਕ ਮਿੰਟ। ਨਹੀਂ ਨਹੀਂ ਮੱਖਣ ਜੀ, 2 ਮਿੰਟ ਸੁਣੋ ਤੁਸੀਂ, ਇੱਕ ਮਿੰਟ ਚੁੱਪ ਕਰੋ ਜੀ। ਸਾਨੂੰ ਇਹ ਦੱਸੋ ਕਿੰਨੇ ਦਿਨਾਂ ਦੇ ਵਿੱਚ, ਇੱਕ ਮਿੰਟ ਜੀ, ਹਾਊਸ ਨੂੰ ਦੱਸੋ ਕਿੰਨੇ ਦਿਨਾਂ ਦੇ ਵਿੱਚ ਪ੍ਰੋਪਰ ਦੋਨੇ ਪਾਸੇ ਟੈਲਾਂ ਲਾ ਕੇ, ਜਿੱਦਾਂ ਤੁਸੀਂ ਸਾਨੂੰ ਦੱਸਿਆ, ਇੱਕ ਪਾਸੇ ਸੀਵਰੇਜ ਦੀ ਪਾਈਪ, ਇੱਕ ਪਾਸੇ ਪਾਣੀ ਦੀ, ਜੋ ਵੀ ਹੈ ਸਿਸਟਮ।
ਨਹੀਂ, ਦੋਨਾਂ ਪਾਸੇ ਪਾਣੀ ਦੋਨਾਂ ਪਾਸੇ ਪਾਣੀ
ਦੋਨਾਂ ਪਾਸੇ ਪਾਣੀ ਸੀ ਪਾਈਪ ਪਾ ਕੇ ਨਾਲ, ਇੱਕ ਮਿੰਟ ਜੀ ਚੁੱਪ ਕਰੋ, ਦੋਨਾਂ ਪਾਸੇ ਕਰਕੇ ਸਾਨੂੰ ਕਿੰਨੇ ਦਿਨਾਂ ਦੇ ਵਿੱਚ ਐਸਟੀਮੇਟ ਤਿਆਰ ਕਰਕੇ ਦਵੋਗੇ?
ਡਬਲ ਪਾਸੇ ਕਰਾਉਣਾ। ਸੀਵਰੇਜ ਵੀ ਡਬਲ ਪਾਸੇ, ਵਾਟਰ ਸਪਲਾਈ ਵੀ ਡਬਲ ਪਾਸੇ।
ਹੈਲੋ।
ਰੋਹਿਤ।
ਐਸਟੀਮੇਟ ਪੁੱਛਣ ਦਾ ਨਾ ਕਿੰਨੇ ਦਿਨਾਂ ਚ ਸਾਨੂੰ ਤਿਆਰ ਤਾਂ ਕਰਕੇ ਦੇਵੇ।
ਰੋਹਿਤ। ਆ ਇੱਕ ਮਿੰਟ ਸਰ ਪਲੀਜ਼। ਰੋਹਿਤ, ਕਿੰਨੇ ਦਿਨਾਂ ਦਾ ਐਸਟੀਮੇਟ ਤਿਆਰ ਕਰੋਗੇ?
ਸੀਵਰੇਜ ਔਰ ਜਿਹੜਾ ਕੰਮ ਹੈ ਨਾ, ਸਾਡੇ ਕੋਲ ਨਹੀਂ ਹੈ ਨਾ ਵਾਟਰ ਸਪਲਾਈ ਦਾ, ਤਾਂ ਸੀਵਰੇਜ ਬੋਰਡ ਪਾਏਗਾ। ਅਸੀਂ ਆਪਣਾ ਜਿਹੜਾ ਸੀਮੈਂਟਡ ਹੋਊਗਾ ਜਾਂ ਜੋ ਤੁਸੀਂ ਇੰਸਟਰਕਸ਼ਨ ਦੇਣਗੇ, ਉਹ ਤਾਂ ਜੀ ਐਸਟੀਮੇਟ ਬਣਾ ਦਾਂਗੇ ਹਫਤੇ 'ਚ, ਪਰ ਇਹ ਪਹਿਲਾਂ ਸੀਵਰੇਜ ਬੋਰਡ
ਬਣਾਉਣੀ ਹੈ, ਕਿਹੜੀ ਬਣਾਉਣੀ?
ਸੀਮੈਂਟਡ ਸੜਕ ਬਣਨੀ।
ਹਾਂ, ਸੀਮੈਂਟ ਦੀ ਸੜਕ ਬਣਾਉਣੀ ਸਾਰੀ ਉਹ।
ਮੱਖਣ ਜੀ, ਮੱਖਣ, 2 ਮਿੰਟ। ਵਾਟਰ ਸਪਲਾਈ ਤੇ ਸੀਵਰੇਜ ਦਾ ਤੁਹਾਨੂੰ ਐਸਟੀਮੇਟ ਜਿਹੜਾ ਤੁਸੀਂ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ, ਇਹ ਨਗਰ ਕੌਂਸਲ ਦੇ ਪੈਸੇ ਆ, ਇਹ ਅਸੀਂ ਤੁਹਾਨੂੰ ਪੈਸੇ ਪੇ ਕਰਨੇ ਆ, ਨਾ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਨਾਲ ਗੱਡੇ ਨਾਲ ਕੱਟਾ ਨਾ ਬੰਨੋ। ਦੋਏ ਪਾਸੇ ਵਾਟਰ ਸਪਲਾਈ ਸੀਵਰੇਜ ਪਾ ਕੇ ਦੱਸੋ ਕਿੰਨੇ ਦਿਨਾਂ ਚ ਦਿੰਦੇ ਆ?
ਐਸਟੀਮੇਟ ਬਣਾਓ।
ਐਸਟੀਮੇਟ ਬਣਾਉਣਾ, ਤੁਸੀਂ ਪੈਸੇ ਲੈ ਲੈ।
ਪਹਿਲਾਂ ਮੈਨੂੰ ਦੱਸ, ਜਿਹੜਾ ਐਸਟੀਮੇਟ ਬਣਾਉਣਾ ਰੋਡ ਦਾ, ਉਹ ਤਾਂ ਤੇਰੇ ਵੱਸ ਦੀ ਗੱਲ ਹੈ।
ਠੀਕ ਹੈ ਜੀ।
ਦੂਸਰਾ ਜਿਹੜਾ ਹੈਗਾ, ਉਹ ਸੀਵਰੇਜ ਬੋਰਡ ਨੂੰ ਲਿਖੋ ਵੀ ਦੋਨਾਂ ਸਾਈਡਾਂ ਦਾ ਹੈਗਾ ਵੀ।
ਨਹੀਂ, ਅਸੀਂ ਨਹੀਂ।
ਉਹ ਭਰਾ ਜੀ ਸੀਵਰੇਜ ਬੋਰਡ ਨੇ ਕਰਨਾ।
ਕਿੱਦਾਂ ਕਰਨਾ ਜੀ?
ਪ੍ਰਧਾਨ ਜੀ, ਫਿਰ ਤੁਸੀਂ
ਔਰ ਇਹ ਸੀਵਰੇਜ ਦਾ, ਸੀਵਰੇਜ, ਇੱਕ ਮਿੰਟ ਮੇਰੀ ਗੱਲ ਸੁਣੋ।
ਨਹੀਂ ਜੀ, ਐਸਟੀਮੇਟ ਚ ਲੈਣਾ ਜੀ ਅਸੀਂ।
ਪਾਈਪਲਾਈਨ।
ਦੇਖੋ ਸਰ, ਇੱਕ ਮਿੰਟ, ਇੱਕ ਮਿੰਟ, ਬੇਨਤੀ ਨਹੀਂ ਹੋਣਾ ਸਰ।
ਰਿਪੇਅਰਾਂ ਦੀ ਗੱਲ ਜਿਹੜੀ ਤੁਸੀਂ ਮੇਨ ਪਾਈਪਾਂ ਪਰ ਜੀ।
ਤੁਸੀਂ ਚਲੋ ਸਾਡੇ ਵੱਲੋਂ ਇੱਕ ਮਿੰਟ ਚੁੱਪ ਡਾਕਟਰ ਸਾਹਿਬ, 2 ਮਿੰਟ, 2 ਮਿੰਟ ਚੁੱਪ ਕਰੋ।
ਨਹੀਂ, DI ਐਸਟੀਮੇਟ ਚ ਪਾਓ ਜੀ, ਏਦਾਂ ਨਹੀਂ ਬਣਨੀ ਗੱਲ।
ਸਾਡੇ ਵੱਲੋਂ ਨਹੀਂ, ਸਾਡੇ ਵੱਲੋਂ ਨਹੀਂ, ਇੱਕ ਮਿੰਟ ਜੀ, ਸਾਡੇ ਵੱਲੋਂ ਤੁਸੀਂ ਕਰਾਓ। ਇੱਕ ਮਿੰਟ ਐਸਡੀਓ ਸਾਹਿਬ ਪਲੀਜ਼, ਅਸੀਂ ਬਹੁਤ ਤੰਗ ਆ, ਰੋਜ਼ ਲੋਕਾਂ ਦੀਆਂ ਗਾਲਾਂ, ਮੀਟਿੰਗ ਵੀ ਤਾਂ ਹੀ ਰੱਖੀ ਗਈ ਵੀ ਤੁਹਾਡੀ ਤਸੱਲੀ ਕਰਾ ਦਈਏ। ਸਾਡੇ ਵੱਲੋਂ ਤੁਸੀਂ ਕਰਾ ਕੇ ਲਿਆਓ ਸੀਵਰੇਜ ਬੋਰਡ ਤੋਂ, ਸਾਡੇ ਵੱਲੋਂ ਲੈ ਕੇ ਆਓ, ਤੁਸੀਂ ਆਪ ਐਸਟੀਮੇਟ ਬਣਾਓ, ਸਾਨੂੰ ਟਾਈਮ ਬਾਉਂਡ ਕਰੋ ਵੀ ਸਾਨੂੰ ਐਸਟੀਮੇਟ ਦੀ ਕਾਪੀ
ਤੁਸੀਂ ਸੀਵਰੇਜ ਬੋਰਡ ਤੋਂ ਬਣਵਾ ਲਓ, ਸਾਨੂੰ ਇਤਰਾਜ਼
ਸਾਨੂੰ ਕੋਈ
ਦੂਜਾ ਨੰਬਰ ਇੱਕ ਹੋਰ ਜੀ।
ਸਾਹਿਬ, ਜੇ ਆਪਾਂ ਇਸ ਚੱਕਰ 'ਚ ਪਏ, ਸੀਵਰੇਜ ਬੋਰਡ ਵਾਲੇ ਚੱਕਰ 'ਚ, ਤੁਹਾਡੇ ਕੋਲੋਂ ਟਾਈਮ ਬਾਉਂਡ ਕੰਮ ਨਹੀਂ ਹੋਣਾ, ਕਿਉਂਕਿ ਟ੍ਰੈਫਿਕ ਬਹੁਤ ਆ, ਕੰਮ ਖਰਾਬ ਹੋਣਾ। ਤੁਸੀਂ ਐਸਟੀਮੇਟ 'ਚ ਪਾ ਲਓ, ਕੀ ਫਰਕ ਪੈਂਦਾ?
ਪੈਸੇ ਆਪਾਂ
ਜੇ ਚੰਡੀਗੜ੍ਹੋਂ ਆਬਜੈਕਸ਼ਨ ਲੱਗੂਗਾ, ਦੇਖ ਲਾਂਗੇ, ਫਿਰ ਸੀਵਰੇਜ ਬੋਰਡ ਨੂੰ ਚਿੱਠੀ ਲਿਖ ਦਾਂਗੇ।
ਇੱਕ ਮਿੰਟ ਜੀ, ਵਾਟਰ ਸਪਲਾਈ ਸੀਵਰੇਜ ਜਿਸ ਗਲੀ ਦੇ ਵਿੱਚ ਕਮੇਟੀ ਦਾ ਸੀਵਰੇਜ ਨਹੀਂ ਹੁੰਦਾ, ਅਸੀਂ ਪੈਸੇ ਦੇ ਕੇ ਪਵਾ ਨਹੀਂ ਦਈਦਾ?
ਵਾਟਰ ਸਪਲਾਈ DI ਪਾਓ।
ਇਸੇ ਕਮੇਟੀ 'ਚ ਪੈਂਦਾ, ਕੱਢ ਲਓ ਆਪਣੇ ਬਿੱਲ। ਕਿਉਂ ਬੇਵਕੂਫ ਬਣਾਉਂਦੇ ਪਏ ਆ ਸਾਰੇ ਸ਼ਹਿਰ ਨੂੰ? ਛੱਡੋ ਜੀ, ਇੱਕ ਮਿੰਟ ਡਾਕਟਰ ਸਾਹਿਬ, ਛੱਡੋ।
ਜੇ ਉੱਪਰੋਂ
ਐਸਡੀਓ ਸੀਵਰੇਜ ਬੋਰਡ ਕੋ ਬਣਾਉਣਾ, ਸੀਵਰੇਜ ਬੋਰਡ ਕੋ ਬਣਾਓ, ਤੁਸੀਂ ਬਣਾਉਣਾ ਤੁਸੀਂ ਬਣਾਓ, ਸਾਨੂੰ ਟਾਈਮ ਬਾਉਂਡ ਕਰੋ।
ਦੱਸੋ।
ਜੇ ਕੋ ਮਰਜ਼ੀ ਬਣਵਾ ਲਓ।
ਜੇ ਕੋ ਮਰਜ਼ੀ ਬਣਾਓ, ਹੁਣ ਟਾਈਮ ਬਾਉਂਡ ਕਰੋ, ਤੁਹਾਨੂੰ ਅਸੀਂ ਦੱਸਦੇ ਕਿੱਦਾਂ ਕੰਮ ਕਰਾਉਣਾ।
ਐਸਟੀਮੇਟ ਦਾ ਟਾਈਮ ਦੱਸ ਦਿਓ, ਕਿੰਨੇ ਦਿਨਾਂ ਚ ਬਣ ਜਾਊਗਾ?
ਦੱਸੋ, ਦੱਸੋ ਜੀ, ਜੇਈ ਸਾਹਿਬ ਦੱਸੋ ਅੱਗੇ ਆ ਕੇ ਕਿੰਨੇ ਦਿਨਾਂ ਦੇ ਵਿੱਚ ਇਹ ਕੰਮ।
ਚੇਅਰਮੈਨ ਸਾਹਿਬ, ਤੁਸੀਂ ਜਵਾਬ ਦਿਓ।
ਪੁੱਛ ਰਿਹਾ ਤੁਸੀਂ।
ਤੁਸੀਂ ਸਾਨੂੰ ਜਵਾਬ ਦਿਓ। ਅਸੀਂ ਅੱਜ ਦੀ ਮੀਟਿੰਗ ਦੇ ਚੇਅਰਮੈਨ ਤੁਸੀਂ ਆ, ਤੁਸੀਂ ਜਵਾਬ ਦਿਓ ਕਿੰਨੇ ਚਿਰ ਚ
ਉਹਨਾਂ ਨੇ ਕਰਨਾ ਕੰਮ।
ਕਿਹਨਾਂ ਨੇ ਜੀ ਕਰਨਾ?
ਦੇਖੋ, 1976 ਐਕਟ ਬਣਿਆ ਜਦੋਂ Punjab Water Supply and Sewerage Board ਦਾ ਕੰਮ ਉਹਨਾਂ ਨੇ ਕਰਨਾ। ਉਹ ਗੱਲ ਉਹਨਾਂ ਕੋਲੋਂ ਪੈਸਿਆਂ ਦੀ ਮੰਗ ਦਾ ਪੁੱਛ ਲਓ ਵੀ ਕਿੰਨੇ ਚਾਹੀਦੇ, ਉਹਨਾਂ ਕੋਲ ਕੰਮ ਸ਼ੁਰੂ ਕਰਾਓ, ਨਾਲ ਮਗਰ ਸੜਕ ਦਾ ਕਰੋ, ਇਹ ਕਰੋ ਕੰਮ।
ਜਿਹੜਾ ਵੀ ਕਰਨਾ ਜੀ, ਗੱਲ ਨਹੀਂ ਰੌਲਾ ਇਸ ਵੇਲੇ ਤਾਂ ਇਸ ਵੇਲੇ
ਜੋ ਵੀ ਨਾ ਜੀ ਨਾ, ਅਸੀਂ ਉੱਧਰ ਕੰਮ ਸ਼ੁਰੂ ਕਰਾਉਣਾ, ਉਧਰ ਵਾਟਰ ਸਪਲਾਈ ਸੀਵਰੇਜ ਪੱਟ ਮੈਂ ਕਿਹਾ ਜੀ
ਪ੍ਰਧਾਨ ਜੀ, ਫੇਰ ਤੁਹਾਡੀ ਬਹਿ ਜਾਣੀ ਰੋਡ।
ਅਸੀਂ ਪਹਿਲਾਂ
ਤੁਸੀਂ ਇੰਜੀਨੀਅਰਿੰਗ ਦੀ ਗੱਲ ਸੁਣ ਲਓ, ਰੋਡ ਦੀ ਸੈਟਲਮੈਂਟ ਨੂੰ ਇੱਕ ਪੂਰੀ ਬਾਰਿਸ਼ ਚਾਹੀਦੀ ਹੁੰਦੀ ਆ ਮੁੜ ਕੇ। ਦੇਖੋ, ਆਪਾਂ ਕੰਮ ਕਰਨਾ, ਜੇ ਫੇਰ ਤੁਸੀਂ ਕਹਿਣਾ ਫੇਰ ਇੱਕ ਨਵੀਂ ਰੇਲਵੇ ਰੋਡ ਦੀ ਇਨਕੁਆਇਰੀ ਨਵੀਂ ਸ਼ੁਰੂ ਹੋਣੀ ਹੈ।
ਤੁਸੀਂ ਦੱਸੋ।
ਨਹੀਂ,
ਆਪਾਂ ਤੁਹਾਨੂੰ ਕਦੋਂ ਕਹਿੰਦੇ ਆ?
ਤੁਸੀਂ ਜੇ ਵਾਟਰ ਸਪਲਾਈ ਸੀਵਰੇਜ ਪਵਾਉਣਾ।
ਛੱਡੋ ਜੀ, ਅਸੀਂ ਉਹਨਾਂ ਨੂੰ ਘੁੰਮਦੇ ਹੀ ਨਹੀਂ ਹਜੇ, ਅਸੀਂ ਪਾਣ ਵੱਲ ਨੂੰ ਘੁੰਮਦੇ ਨਹੀਂ। ਅਸੀਂ ਤਾਂ ਤੁਹਾਨੂੰ ਐਸਟੀਮੇਟ ਦਾ ਟਾਈਮ ਬਾਉਂਡ ਮੰਗਦੇ ਆ, ਕਿਉਂਕਿ 4 ਮਹੀਨੇ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ, ਉਹ ਚ ਕਿਹਾ ਗਿਆ ਸੀ ਵੀ ਸਾਰੇ ਵਾਰਡਾਂ ਦੇ ਐਸਟੀਮੇਟ ਬਣੂਗੇ।
ਐਸਟੀਮੇਟ ਦੇਖੋ
ਕਹਿ ਕਹਿ ਕੇ ਤੁਹਾਡੇ ਅਫਸਰਾਂ ਨੂੰ ਹਾਰ ਕੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ। ਦੱਸੋ ਸਾਨੂੰ ਕਿੰਨੀ ਤਰੀਕ ਨੂੰ ਸਾਨੂੰ ਐਸਟੀਮੇਟ ਚਾਹੀਦਾ, ਨਹੀਂ ਤਾਂ ਆਪਾਂ ਲਿਖ ਕੇ ਤੁਹਾਡੇ ਸਾਰੇ ਅਫਸਰਾਂ ਦੇ ਖਿਲਾਫ ਭੇਜਾਂਗੇ ਕਿ ਇਹ ਨਹੀਂ ਕੰਮ ਕਰਦੇ, ਡੱਕਾ ਤੋੜਦੇ ਨਹੀਂ, ਗੱਲਾਂ ਕਰਕੇ ਚੱਲ ਜਾਂਦੇ।
ਤੁਸੀਂ ਸਾਨੂੰ ਟਾਈਮ ਬਾਉਂਡ ਦੱਸ ਦਿਓ ਮੇਰੀ।
ਸਾਨੂੰ ਦੱਸੋ ਹੁਣ।
ਆਪਾਂ ਉਹਦਾ ਕਿੰਨੇ ਦਿਨਾਂ 'ਚ ਐਸਟੀਮੇਟ ਬਣ ਜਾਊਗਾ? ਸੀਵਰੇਜ ਬੋਰਡ ਵੀ ਆਪਣਾ ਹੀ ਆ, ਉਹ ਕਿਹੜਾ ਕਿਤੇ ਪਾਕਿਸਤਾਨ ਤੋਂ ਆਇਆ? ਉਹਨਾਂ ਨੂੰ ਵੀ ਲਿਖ ਦਿਓ ਚਿੱਠੀ।
ਰੋਹਿਤ, ਸੀਮੈਂਟ ਦਾ ਤੂੰ ਐਸਟੀਮੇਟ ਬਣਾ ਦੇਣਾ। ਦੂਸਰਾ ਜਿਹੜਾ ਹੈਗਾ ਐਸਡੀਓ ਸੀਵਰੇਜ ਬੋਰਡ ਨੂੰ ਲਿਖ ਦੇਣਾ ਬਈ ਪਾਈਪਾਂ ਜਿਹੜੀਆਂ ਐਸ ਐਸ ਏਰੀਆ 'ਚ ਪੈਣੀਆਂ, ਨਾਲ ਐਸਡੀਓ ਸਾਹਿਬ ਤੁਸੀਂ
ਨਾਲ ਉਹਨੂੰ ਲਿਖੋ ਵਿਦਨ ਵੀਕ ਐਸਟੀਮੇਟ ਬਣਾ ਕੇ ਦੇਵੇ।
ਇੰਟਰਸਟ ਲੈ ਕੇ।
ਮੈਂ ਉਹੀ ਗੱਲ ਕਰਦਾ ਜੀ।
ਪਰਸਨਲੀ ਇੰਟਰਸਟ ਲੈ ਕੇ ਬਣਵਾ ਦਿਓ।
ਕਿੰਨੇ ਦਿਨਾਂ ਨਹੀਂ, 2 ਮਿੰਟ।
ਹੋ ਗਏ ਇਹ?
ਉਸ ਤੋਂ ਬਾਅਦ ਪ੍ਰਧਾਨ ਜੀ, ਜਿਹੜਾ ਬੈਟ ਕਰਾਉਣਾ ਉੱਥੇ ਚੀਫ ਤੋਂ
ਉਹ ਆਪਾਂ ਕਰਾਵਾਂਗੇ, ਨਾਲੇ ਜਾ ਕੇ ਗੱਲ ਦੱਸਾਂਗੇ ਸਾਰੀ ਕਰਾ ਮਾਤ ਤੁਹਾਡੇ ਮਹਿਕਮੇ ਦੀ ਦੱਸਾਂਗੇ ਵੀ ਆਹ ਸੜਕ ਬਣੀ ਸੀ, 15 ਦਿਨਾਂ 'ਚ ਟੁੱਟ ਗਈ, 16 ਲੱਖ 10 ਹਜ਼ਾਰ ਉਹ ਕਰਾਵਾਂਗੇ ਜੀ ਉੱਪਰੋਂ। ਤੁਸੀਂ ਦੱਸੋ ਸਾਨੂੰ ਐਸਟੀਮੇਟ ਕਿੰਨੇ ਦਿਨਾਂ 'ਚ ਟਾਈਮ।
ਦੱਸ ਬਈ ਰੋਹਿਤ, ਤੂੰ ਕਦੋਂ ਬਣਾ ਕੇ ਦੇ ਹੁਣ ਉਸ ਚ ਜਵਾਬ ਦੇ।
ਸਾਡਾ ਤਾਂ ਵਿਦਇਨ ਵੀਕ ਐਸਟੀਮੇਟ ਬਣ ਜਾਏਗਾ ਸੀਵਰੇਜ ਬੋਰਡ ਦੀ ਸਰ, ਉਹ ਤੁਹਾਡੇ ਐਂਡ ਤੇ।
ਯਾਰ, ਸੀਵਰੇਜ ਬੋਰਡ ਨੂੰ ਵੀ ਲਿਖ ਦੇ ਵਿਦਨ ਵੀਕ। ਈਓ ਸਾਹਿਬ, ਤੁਸੀਂ ਲਿਖੋ ਸੀਵਰੇਜ ਬੋਰਡ ਨੂੰ ਵਿਦਨ ਵੀਕ ਐਸਟੀਮੇਟ ਬਣਾ ਕੇ ਦਿਓ।
ਸਾਡਾ
ਦੱਸ ਕਿਆ ਗੱਲ ਕਰੀਏ?
ਬਣਾ ਕੇ ਦੋਗੇ? ਇੱਕ ਹਫ਼ਤੇ 'ਚ ਬਣਾ ਦੋਗੇ?
ਹੋ ਗਿਆ ਜੀ।
ਐਸਟੀਮੇਟ ਬਣਨਾ ਉਹ ਕਹਿੰਦੇ ਹਫਤੇ 'ਚ।
ਹਫਤੇ ਨਹੀਂ ਬਣਨਾ, ਹਫਤੇ ਨਹੀਂ ਬਣਨਾ।
ਹਫਤੇ
ਚਲ ਆਪੇ ਦੇਖੂਗਾ ਨਾ ਆਊਗਾ, ਅਸੀਂ ਦੇਖਾਂਗੇ ਫਿਰ।
ਗੱਲ ਨਹੀਂ ਸਮਝੇ।
ਇਸ ਗੱਲ ਦਾ ਮੈਂ ਪਰ
ਉਹ ਹਫਤਾ ਨਹੀਂ, ਅਸੀਂ 15 ਦਿਨ ਕਹਿੰਦੇ।
ਇਸ
ਉਹ ਹਫਤਾ ਨਹੀਂ ਸਰ, ਤੁਸੀਂ 2 ਹਫ਼ਤੇ ਲੈ ਲਓ, 2 ਹਫ਼ਤਿਆਂ 'ਚ ਬਣਾ ਕੇ ਦੇ ਦਿਓ।
ਮੇਰੀ ਗੱਲ ਸੁਣੋ, ਅੱਜ ਤਰੀਕ ਹੋਈ ਆ 15।
15 ਦਿਨ ਤੁਹਾਨੂੰ ਦਿੱਤੇ, ਪਹਿਲੀ ਤਰੀਕ ਨੂੰ, ਪਹਿਲੀ ਜਨਵਰੀ
ਪਹਿਲੀ ਤਰੀਕ ਨੂੰ ਸਲੋ ਰੋਡ ਦਾ, ਕਲਾਮ ਰੋਡ ਦਾ, ਰੇਲਵੇ ਰੋਡ ਦਾ ਸਾਨੂੰ ਐਸਟੀਮੇਟ ਚਾਹੀਦੇ। ਅਸੀਂ ਪਹਿਲੀ ਨੂੰ ਇੱਕ ਮਿੰਟ ਯਾਰ, ਇੱਕ ਮਿੰਟ ਜੀ, ਨਾਲੇ ਵਿੱਚ ਹੀ ਰੇਲਵੇ ਰੋਡ ਕਿੱਡਾ ਕੰਮ ਆ, ਸਾਨੂੰ ਐਸਟੀਮੇਟ ਚਾਹੀਦੇ ਆ।
ਕਰਿਆਮ ਰੋਡ ਵਿੱਚੇ ਪਾ ਲਓ।
ਕਰਿਆਮ ਕਿੱਦਾਂ ਪਾਵਾਂਗੇ ਜੀ?
ਕਰਿਆਮ ਰੋਡ ਫਾਟਕ ਤੱਕ।
ਫਾਟਕ ਤੱਕ।
ਫਾਟਕ ਤੱਕ ਪਾਉਣ ਲੱਗੇ ਆ, ਪਰ ਇਹ ਥੋੜ੍ਹਾ ਪਾ ਸਕਦੇ ਆਪਾਂ। ਦੂਜਾ ਨੰਬਰ ਹੁਣ ਗੱਲ ਸੁਣ ਲਓ ਜੀ, ਇੱਕ ਮਿੰਟ।
ਪਹਿਲਾਂ ਆਹ ਤਾਂ ਪੂਰੀ ਹਾਂ ਕਰਾ ਲਓ। ਦੱਸੋ ਜੀ, ਹੁਣ 15 ਦਿਨ ਦਿੱਤੇ।
ਇਹ ਆਪਣੇ ਰੋਹਿਤ, ਜਿੰਨੀ ਇੱਧਰ ਜਿਹੜੇ ਸਾਹਮਣੇ ਆ, ਜਿੰਨੀਆਂ ਇਹ ਕਹਿੰਦੇ ਆ ਪ੍ਰਧਾਨ ਜੀ ਹੁਣੀ, ਸਾਰੇ ਮੈਂਬਰ ਸਾਹਿਬਾਨ, ਕਿੰਨੇ ਦਿਨਾਂ ਚ ਐਸਟੀਮੇਟ ਬਣਨਗੇ?
ਠੀਕ ਹੈ ਸਰ। ਮੈਂ ਦੇਖ ਲੈਣਾ, ਬਾਕੀ ਤਾਂ ਦੇਖ ਕੇ ਦੇਖ ਕਿਹੜੇ
ਦੇਖਣਾ ਨਹੀਂ ਯਾਰ,
ਰੇਲਵੇ ਰੋਡ ਦਾ
ਅਸੀਂ ਤਾਂ ਹਾਂ ਕਰਾਣੀ ਆ, ਨਾ ਦਾ ਕੋਈ ਸਾਡੇ ਕੋਲ ਕੰਮ ਹੈ ਨਹੀਂਗਾ ਕੋਈ ਵੀ।
ਅਸੀਂ ਤੁਸੀਂ ਹਫ਼ਤਾ ਮੰਗਿਆ, ਅਸੀਂ 15 ਦਿਨ ਦਿੰਦੇ ਆ।
ਫਾਟਕਾਂ ਤੱਕ ਐਸਟੀਮੇਟ ਬਣਿਆ ਹੋਇਆ ਹੈ।
ਉਹ ਜੇਈ ਸਾਹਿਬ, ਦੇਖੋ, ਗੁੱਸਾ ਨਾ ਕਰੋ।
ਮੀਟਿੰਗ 'ਚ ਉਹ ਸਰ, ਉਹ ਮੀਟਿੰਗ ਬਣਿਆ ਹੋਇਆ।